ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਦੀ ਜਿਹੜੀ ਗੱਲਬਾਤ ਆ ਉਹ ਆਪਾਂ ਕਰਨ ਜਾ ਰਹੇ ਹਾਂ ਕਿ ਅੱਜ ਕੱਲ੍ਹ ਆਪਾਂ ਆਪਣੀ ਲਾਈਫ ਦੇ ਵਿੱਚ ਜਿੰਨਾ ਚੀਜ਼ਾਂ ਨੂੰ ਪਬਲਿਕਲੀ ਨਹੀਂ ਰੱਖਾਂਗੇ, ਜਿੰਨਾ ਆਪਣੀ ਚੀਜ਼ਾਂ ਨੂੰ ਪ੍ਰਾਈਵੇਟ ਰੱਖਾਂਗੇ, ਉਹ ਤੁਹਾਡੀ ਲਾਈਫ ਹੋ ਸਕਦੀ ਆ, ਤੁਹਾਡੀ ਕੋਈ ਵੀ ਚੀਜ਼ ਹੋ ਸਕਦੀ। ਅੱਗੇ ਆਪਾਂ ਡਿਸਕਸ ਕਰਾਂਗੇ। ਅੱਜ ਮੈਂ ਸਿਰਫ 3 ਪੁਆਇੰਟ ਹੀ ਤੁਹਾਡੇ ਨਾਲ ਡਿਸਕਸ ਕਰਨੇ ਆ ਤੇ ਵਿਦ ਐਗਜ਼ਾਮਪਲਸ ਆਪਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਲੱਗਦਾ ਕਿ ਜੇ ਤੁਸੀਂ ਇਹਨਾਂ ਨੂੰ ਅਡੋਪਟ ਕਰੋਗੇ ਆਪਣੀ ਲਾਈਫ ਦੇ ਵਿੱਚ ਤਾਂ ਅਸੀਂ ਬਹੁਤ ਸੌਖੇ ਰਵਾਂਗੇ। ਮੈਂ ਖੁਦ ਇਹ ਚੀਜ਼ਾਂ ਪਹਿਲਾਂ ਨਹੀਂ ਸੀ ਮੇਰੇ 'ਚ ਹੁੰਦੀਆਂ, ਔਰ ਕੋਈ ਵੀ ਚੀਜ਼ ਹੁੰਦੀ ਆ, ਅਗਰ ਤੁਹਾਨੂੰ ਉਹ ਚੀਜ਼ ਫਾਇਦਾ ਦਿੰਦੀ ਆ ਤਾਂ ਜ਼ਰੂਰ ਸਾਂਝੀ ਕਰਨੀ ਚਾਹੀਦੀ ਆ। ਸਭ ਤੋਂ ਪਹਿਲੀ ਚੀਜ਼ ਹੈਗੀ, ਔਰ ਜੇ ਤੁਸੀਂ ਮੇਰੀ ਇੱਕ ਵੀ ਕਿਸੇ ਗੱਲ ਨਾਲ ਤਿੰਨਾਂ 'ਚੋਂ ਸਹਿਮਤ ਹੋਏ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਨੂੰ ਬਹੁਤ ਵਧੀਆ ਲੱਗੂਗਾ ਕਿ ਅਗਰ ਤੁਹਾਡੀ ਇਸ ਚੀਜ਼ ਨੇ ਲਾਈਫ 'ਚ ਮਦਦ ਕੀਤੀ ਹੈ ਜਾਂ ਤੁਸੀਂ ਸ਼ੁਰੂ ਜ਼ਰੂਰ ਕਰ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਤੁਹਾਡੀ ਇਨਕਮ, ਤੁਸੀਂ ਕੀ ਕਮਾ ਰਹੇ ਹੋ, ਕੀ ਕਰ ਰਹੇ ਹੋ। ਹੁਣ ਇਹਦੇ ਪਿੱਛੇ ਦਾ ਆਪਾਂ ਲੌਜਿਕ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਅਕਸਰ ਦੇਖਿਆ ਹੋਊਗਾ ਅੱਜ ਕੱਲ੍ਹ ਸਾਡੀ ਲਾਈਫ ਜੋ ਅਸੀਂ ਦਿਖਾ ਰਹੇ ਹਾਂ ਉਹ ਸਾਡੀ ਲਾਈਫ ਹੁੰਦੀ ਨਹੀਂ, ਮੋਸਟਲੀ 50% ਹੁੰਦੀ ਹੈ ਲੋਕਾਂ ਦੀ। ਅੱਜ ਕੱਲ੍ਹ ਕਈ ਲੋਕਾਂ ਨੂੰ ਆਦਤ ਹੁੰਦੀ ਆ ਹਰ ਗੱਲ ਨੂੰ ਵਧਾ ਚੜ੍ਹਾ ਕੇ ਦੱਸਣ ਦੀ, ਚਾਹੇ ਉਹਨਾਂ ਦੀ ਇਨਕਮ ਹੋਵੇ, ਚਾਹੇ ਉਹਨਾਂ ਦੀ ਕੋਈ ਪਰਸਨਲ ਲਾਈਫ ਦੀ ਗੱਲ ਹੋਵੇ। ਇਹਦੇ ਨੁਕਸਾਨ ਕੀ ਹੁੰਦੇ ਆ? ਇਹਦੇ ਫਾਇਦੇ ਘੱਟ ਆ, ਜ਼ਿਆਦਾ ਨੁਕਸਾਨ ਆ। ਸਭ ਤੋਂ ਪਹਿਲੀ ਚੀਜ਼ ਇਹ ਆ, ਹੁਣ ਜੇ ਮੈਂ ਆਪਣੀ ਗੱਲ ਕਰਾਂ ਜਾਂ ਤੁਸੀਂ ਆਪਣੀ ਗੱਲ ਕਰੋ, ਤੁਹਾਡੀ ਸੈਲਰੀ ਹੈਗੀ 10,000, ਪਰ ਸਾਨੂੰ ਇਸ ਗੱਲ 'ਚ ਦੱਸਣ 'ਚ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਤਾਂ 10,000 ਹੀ ਕਮਾਉਂਦਾ, ਤਾਂ ਕਿਉਂ ਨਾ ਮੈਂ ਵਧਾ ਕੇ ਦੱਸਦਾ, ਮੈਂ ਕਹਿ ਦਿੰਦਾ ਜੀ ਮੈਂ ਤਾਂ 20,000 ਕਮਾਉਂਦਾ, ਮੈਂ ਤਾਂ 25,000 ਕਮਾਉਂਦਾ। ਉਹ ਥੋੜ੍ਹੇ ਸਮੇਂ ਦੇ ਲਈ ਤਾਂ ਸਾਡੀ ਬੱਲੇ ਬੱਲੇ ਬਹੁਤ ਹੋ ਜਾਣੀ ਆ, ਹੈ ਨਾ, ਵੀ ਬਹੁਤ ਵਧੀਆ। ਪਰ ਉਹ ਸਾਹਮਣੇ ਵਾਲੇ ਨੇ ਇਹ ਸੋਚ ਲੈਣਾ, ਮਨ 'ਚ ਧਾਰਨਾ ਬਣਾ ਲੈਣੀ ਆ ਤੁਹਾਡੇ ਪ੍ਰਤੀ ਕਿ ਹਾਂ ਇਹਦੀ ਇੰਨੀ ਕੁ ਇਨਕਮ ਹੈਗੀ ਆ, ਸੋ ਕੱਲ੍ਹ ਨੂੰ ਜਦੋਂ ਕਦੇ ਕਿਸੇ ਨੂੰ ਲੋੜ ਪੈ ਜੇ ਤੁਹਾਡੇ ਵੱਲ ਅਗਲਾ ਇਸ ਚੀਜ਼ ਦੇ ਲਈ ਆਊਗਾ। ਹੁਣ ਉੱਥੇ ਨਾ ਤੁਸੀਂ ਗਲਤ ਹੋਵੋਗੇ ਨਾ ਸਾਹਮਣੇ ਵਾਲਾ ਗਲਤ ਆ। ਸਾਹਮਣੇ ਵਾਲੇ ਨੂੰ ਪਤਾ ਹੈ ਕਿ ਅਗਰ 25,000 ਕਮਾ ਰਿਹਾ ਬੰਦਾ, ਜੇ 10,000 ਮੈਨੂੰ ਦੇ ਦੂਗਾ, ਮੈਨੂੰ ਲੋੜ ਆ, ਕਿੱਡਾ ਕੁ ਫਰਕ ਪੈ ਚੱਲਿਆ। ਪਰ ਜਦ ਕਿ ਤੁਹਾਡੀ ਤਾਂ ਸੈਲਰੀ ਵੀ 10,000 ਆ, ਸੋ ਤੁਸੀਂ 10 ਦੇ ਵਿੱਚੋਂ ਉਹਨੂੰ 10 ਦੇ ਕੇ ਤੁਸੀਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਨਾ? ਆਪਾਂ ਆਪਣੇ ਜਿਹੜੇ ਡੇਲੀ ਆਪਣੀ ਲਾਈਫ ਦੇ ਜਿਹੜੇ ਆਪਾਂ ਸਰਕਲ ਹੀ ਮਸਾਂ ਚਲਾ ਰਹੇ ਹਾਂ, ਤਾਂ ਉੱਥੇ ਤੁਸੀਂ ਦੇਣਾ ਉਸ ਬੰਦੇ ਨੂੰ ਜਵਾਬ। ਓਬਵੀਅਸਲੀ ਮੈਂ ਤਾਂ ਕੋਈ ਇਨਸਾਨ ਦੇਖਿਆ ਨਹੀਂ ਇਹੋ ਜਿਹਾ ਜਿਹੜਾ ਆਪਣੇ ਪੱਲਿਓਂ ਪਾ ਕੇ ਜਾਂ ਵਿਆਜ 'ਤੇ ਕਿਸੇ ਨੂੰ ਕੋਈ ਦਿੰਦਾ ਹੋਵੇ ਪੈਸੇ, ਬਹੁਤ ਰੇਅਰ ਆ, ਹੈ ਨਾ। ਨੋਰਮਲੀ ਕੀ ਹੁੰਦਾ, ਆਪਣੇ ਕੋਲ ਅਗਰ ਹੈਗੇ ਆ ਤਾਂ ਆਪਾਂ ਸੋਚ ਸਕਦੇ ਹਾਂ ਕਿਸੇ ਦੀ ਹੈਲਪ ਕਰਨ ਬਾਰੇ। ਸੋ ਉੱਥੇ ਆਪਾਂ ਬਹੁਤ ਬੁਰੀ ਤਰ੍ਹਾਂ ਫਸਦੇ ਹਾਂ। ਤੁਸੀਂ ਸੱਚੇ ਹੁੰਦੇ ਹੋ ਤਾਂ ਵੀ ਫਸ ਜਾਂਦੇ ਹੋ, ਤੁਸੀਂ ਸੱਚੇ ਹੁੰਦੇ ਹੋਏ ਵੀ ਝੂਠੇ ਪੈ ਜਾਂਦੇ ਹੋ। ਅਗਲੇ ਨੂੰ ਇਹ ਲੱਗਣ ਲੱਗ ਜਾਂਦਾ ਕਿ ਮੈਨੂੰ ਜਾਣ ਕੇ ਜਵਾਬ ਦਿੱਤਾ, ਜਦ ਕਿ ਤੁਸੀਂ ਜਾਣ ਕੇ ਜਵਾਬ ਦਿੱਤਾ ਹੀ ਨਹੀਂ ਹੁੰਦਾ। ਤੁਹਾਡੇ ਕੋਲ ਹੁੰਦੀ ਹੋਈ ਉਨੀ ਕੁ ਚੀਜ਼ ਆ ਜਿਹਦੇ ਵਿੱਚੋਂ ਅਸੀਂ ਨਾ ਚਾਹ ਕੇ ਮਦਦ ਨਹੀਂ ਕਰ ਸਕਦੇ। ਸੋ ਉੱਥੇ ਸਾਨੂੰ, ਮੈਂ ਜਿੱਥੋਂ ਤੱਕ ਸਮਝਿਆ ਇਹ ਸਮਝਿਆ ਕਿ ਸਾਨੂੰ ਆਪਣੀ ਲਾਈਫ ਦੇ ਵਿੱਚ ਜਿੰਨਾ ਕੁ ਅਸੀਂ ਆਪਣੀ ਲਾਈਫ ਨੂੰ ਟਰਾਂਸਪੇਰੈਂਟ ਰੱਖਾਂਗੇ, ਜੇ ਤੁਸੀਂ 10,000 ਕਮਾ ਰਹੇ ਹੋ ਤਾਂ ਤੁਸੀਂ 10 ਹੀ ਕਹਿਣਾ, ਜੇ ਤੁਸੀਂ 15 ਕਮਾ ਰਹੇ ਹੋ ਤੁਸੀਂ 15 ਹੀ ਕਹਿਣਾ।
ਔਰ ਕਦੇ ਵੀ ਆਪਣੀ ਇਨਕਮ ਦੱਸਣੀ ਨਹੀਂ ਚਾਹੀਦੀ ਕਿਸੇ ਨੂੰ ਵੀ, ਕਿ ਕਦੇ ਵੀ ਗੱਲ ਵਧਾ ਚੜ੍ਹਾ ਕੇ ਨਹੀਂ ਦੱਸਣੀ ਚਾਹੀਦੀ। ਉਹਦੇ ਨਾਲ ਤੁਹਾਨੂੰ ਨੁਕਸਾਨ ਹੁੰਦੇ ਆ, ਫਾਇਦੇ ਬਹੁਤ ਘੱਟ ਆ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸਾਡਾ, ਕਿਉਂਕਿ ਲੋਕ ਸਾਨੂੰ ਉਸ ਤਰੀਕੇ ਨਾਲ ਸਮਝਣ ਲੱਗ ਜਾਂਦੇ ਆ। ਇਹੀ ਕਾਰਨ ਆ ਕਿ ਅੱਜ ਕੱਲ੍ਹ ਰਿਸ਼ਤੇ ਖਰਾਬ ਬਹੁਤ ਜ਼ਿਆਦਾ ਹੋ ਰਹੇ ਆ। ਤੁਸੀਂ ਦੇਖਿਆ, ਅਸੀਂ ਸੋਸ਼ਲ ਮੀਡੀਆ 'ਤੇ ਕਿੰਨਾ ਕੁਛ ਦੇਖਦੇ ਹਾਂ। ਅਸੀਂ ਜੋ ਕਿਸੇ ਦੀ ਲਾਈਫ ਦੇਖਦੇ ਹਾਂ, ਅਸੀਂ ਉਹ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਤਾਂ ਬਹੁਤ ਖੁਸ਼ ਨੇ, ਇਹ ਤਾਂ ਬਹੁਤ ਦੁਖੀ ਨੇ। ਅਸਲ ਦੇ ਵਿੱਚ ਉਹ ਕੁਛ ਨਹੀਂ ਹੁੰਦਾ। ਜੋ ਤੁਹਾਨੂੰ ਬਹੁਤ ਖੁਸ਼ ਦਿਖਦੇ ਆ, ਜ਼ਰੂਰੀ ਨਹੀਂ ਹੁੰਦਾ ਕਿ ਉਹ ਆਪਣੀ ਅਸਲ ਜ਼ਿੰਦਗੀ 'ਚ ਖੁਸ਼ ਹੋਣ। ਉਹ ਜਿਵੇਂ ਇੱਕ ਕਹਾਵਤ ਨਹੀਂ ਹੈਗੀ ਵੀ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ, ਉਹ ਸੇਮ ਚੀਜ਼ ਲੋਕਾਂ ਨਾਲ ਅੱਜ ਕੱਲ੍ਹ ਹੋ ਰਹੀ ਆ। ਪਤਾ ਨਹੀਂ ਲੋਕਾਂ ਨੂੰ ਸ਼ਰਮ ਕਿਸ ਗੱਲ ਦੀ ਆ। ਅਸੀਂ ਆਪਣੀ ਜਿਹੜੀ ਲਾਈਫ ਆ, ਜੋ ਸਾਡੇ ਕੋਲ ਹੈਗਾ, ਅਸੀਂ ਉਸਨੂੰ ਦੱਸਣ ਦੇ ਵਿੱਚ ਇੰਨੀ ਸ਼ਰਮ ਕਿਉਂ ਮੰਨਦੇ ਹਾਂ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੁੰਦੀ। ਤਾਂ ਅੱਜ ਤੋਂ ਹੀ ਤੁਸੀਂ ਇਹ ਚੀਜ਼ ਕਰਕੇ ਦੇਖਿਓ ਅਤੇ ਫਿਰ ਜਦੋਂ ਤੁਹਾਨੂੰ ਇਹ ਚੀਜ਼ ਦਾ ਫਾਇਦਾ ਹੋਇਆ ਉਦੋਂ ਕਮੈਂਟ ਕਰਿਓ, ਹਲੇ ਨਾ ਕਰਿਓ ਕਿ ਇਹ ਚੀਜ਼ ਤੁਸੀਂ ਪਹਿਲਾਂ ਕਰਦੇ ਸੀਗੇ, ਦੁਖੀ ਰਹਿੰਦੇ ਸੀਗੇ ਅਤੇ ਜੇ ਤੁਸੀਂ ਇਹ ਚੀਜ਼ ਆਪਣੀ ਲਾਈਫ 'ਚ ਇੰਪਲੀਮੈਂਟ ਕੀਤੀ ਤਾਂ ਤੁਹਾਨੂੰ ਇਹਦਾ ਫਾਇਦਾ ਹੋਇਆ ਬਹੁਤ ਜ਼ਿਆਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜਦੋਂ ਵੀ ਤੁਸੀਂ ਇਹ ਚੀਜ਼ ਨੂੰ ਇੰਪਲੀਮੈਂਟ ਕਰੋਗੇ, ਮਹੀਨਾ, 2 ਮਹੀਨੇ, 10 ਦਿਨ, 20 ਦਿਨ, ਬਟ ਦੱਸਿਓ ਜ਼ਰੂਰ, ਤਾਂ ਕਿ ਜੋ ਵੀ ਅੱਗੇ ਚੱਲ ਕੇ ਕਮੈਂਟ ਆਪਣੇ ਪੜ੍ਹੇ ਹੈ ਨਾ, ਕਿਉਂਕਿ ਕਮੈਂਟ ਹਰ ਕੋਈ ਪੜ੍ਹ ਸਕਦਾ। ਸੋ ਅਗਰ ਕਿਸੇ ਦਾ ਫਾਇਦਾ ਹੋ ਰਿਹਾ ਤਾਂ ਜ਼ਰੂਰ ਕਰਨਾ ਚਾਹੀਦਾ। ਮੈਨੂੰ ਇੱਕ ਚੀਜ਼ ਲੱਗਦੀ ਆ ਕਿ ਇੱਥੇ ਲੋਕ ਤਾਂ ਮੇਬੀ ਤਾਂ ਵਧਾ ਚੜ੍ਹਾ ਕੇ ਦੱਸਦੇ ਆ ਕਿ ਜੇ ਸਾਡੀ ਸੈਲਰੀ ਘੱਟ ਆ ਤਾਂ ਸਾਨੂੰ ਬੇਇੱਜ਼ਤੀ ਮਹਿਸੂਸ ਹੋਊਗੀ, ਤਾਂ ਸਾਡੀ ਸਮਾਜ ਦੇ ਵਿੱਚ ਉਹ ਇੱਜ਼ਤ ਨਹੀਂ ਰਹਿਣੀ ਹੈਗੀ। ਇੱਜ਼ਤ ਤਾਂ ਵੈਸੇ ਵੀ ਨਹੀਂ ਕਿਸੇ ਨੇ ਕਰਨੀ ਹੈਗੀ ਜਦੋਂ ਤੁਸੀਂ ਜਵਾਬ ਦਿਓਗੇ, ਕਿਉਂਕਿ ਇੱਜ਼ਤ ਤਾਂ ਉਹੀ ਬੰਦੇ ਦੀ ਓਨਾ ਟਾਈਮ ਹੀ ਹੁੰਦੀ ਹੈ ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆ ਰਹੇ ਹੋ। ਇਹ ਚੀਜ਼ ਨੂੰ ਚਾਹੇ ਤੁਸੀਂ ਅੱਜ ਸਮਝ ਲਓ, ਚਾਹੇ ਸਮਝ ਲਿਓ ਕੱਲ੍ਹ ਨੂੰ, ਜਦੋਂ ਤੁਹਾਡੇ ਨਾਲ ਉਹ ਚੀਜ਼ ਬੀਤਦੀ ਹੈ, ਕਿ ਇੱਥੇ ਹਰ ਕੋਈ ਇਨਸਾਨ ਮਤਲਬ ਲਈ ਹੀ ਜੁੜਿਆ ਹੁੰਦਾ। ਅੱਜ ਦੇ ਸਮੇਂ ਜਿੰਨਾ ਇਸ ਚੀਜ਼ ਨੂੰ ਸਮਝ ਲਾਂਗੇ, ਉਨਾ ਵਧੀਆ ਰਵਾਂਗੇ। ਦੂਜੀ ਗੱਲ ਹੈਗੀ ਤੁਹਾਡੀ ਪਰਸਨਲ ਲਾਈਫ। ਹੁਣ ਅਸੀਂ ਕੀ ਕਰਦੇ ਹਾਂ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਹੈ ਨਾ, ਨੋ ਡਾਊਟ ਕਿ ਸੋਸ਼ਲ ਮੀਡੀਆ ਕਾਫੀ ਹੱਦ ਤੱਕ ਵਧੀਆ ਵੀ ਆ। ਅਗਰ ਤੁਸੀਂ ਸਟਰੈਸ ਦੇ ਵਿੱਚ ਹੋ, ਤੁਸੀਂ ਇਕੱਲੇ ਰਹਿ ਰਹੇ ਹੋ, ਤੁਹਾਡੀ ਇਹ ਕਾਫੀ ਜ਼ਿਆਦਾ ਹੈਲਪ ਕਰਦਾ। ਬਹੁਤ ਤਰ੍ਹਾਂ ਦਾ ਕੰਟੈਂਟ ਆ, ਤੁਹਾਡੀ ਟੇਸਟ ਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਪੋਰਟਸ ਪਸੰਦ ਆ, ਤੁਹਾਨੂੰ ਕੋਈ ਪੋਡਕਾਸਟ ਚੈਨਲ ਪਸੰਦ ਆ, ਤੁਹਾਨੂੰ ਕੋਈ ਮੋਟੀਵੇਸ਼ਨਲ ਵੀਡੀਓਜ਼ ਦੇਖਣੀਆਂ ਪਸੰਦ ਨੇ, ਹੈ ਨਾ, ਵਟਐਵਰ ਜੋ ਤੁਸੀਂ ਲਾਈਕ ਕਰਦੇ ਹੋ, ਤੁਸੀਂ ਆਪਣਾ ਟਾਈਮ ਸਪੈਂਡ ਵਧੀਆ ਕਰ ਸਕਦੇ ਹੋ। ਪਰ ਇਹਦੇ ਨਾਲ ਨਾਲ ਇੱਕ ਚੀਜ਼ ਜਿਹੜੀ ਹੋਰ ਚੱਲੀ ਹੋਈ ਅੱਜ ਕੱਲ੍ਹ, ਉਹ ਇਹ ਆ ਕਿ ਹਰ ਕੋਈ ਆਪਣੀ ਜਿਹੜੀ ਲਾਈਫ ਨੂੰ ਆ ਉਹ ਵਧੀਆ ਤੋਂ ਵਧੀਆ ਪ੍ਰੈਜੈਂਟ ਕਰਨ 'ਤੇ ਲੱਗਿਆ ਹੋਇਆ। ਉਹਦੇ ਨਾਲ ਕੀ ਹੁੰਦਾ, ਜਿਹੜੇ ਦੇਖਣ ਵਾਲੇ ਆ ਉਹਨਾਂ ਦੇ ਮਾਇੰਡ 'ਤੇ ਬਹੁਤ ਅਸਰ ਹੁੰਦਾ। ਹੁਣ ਕਿੰਨੇ ਸਾਰੇ ਕਪਲਸ ਆ, ਉਹ ਆਪਣੀ ਲਾਈਫ ਨੂੰ ਇੱਦਾਂ ਦਿਖਾ ਰਹੇ ਆ ਕਿ ਸਾਡੇ 'ਚ ਕਦੇ ਲੜਾਈ ਨਹੀਂ ਹੋਈ, ਅਸੀਂ ਬਹੁਤ ਖੁਸ਼ ਹਾਂ। ਹਾਲਾਂਕਿ ਅਸਲ 'ਚ ਐਵੇਂ ਦਾ ਕੁਛ ਹੁੰਦਾ ਨਹੀਂ। ਲਾਈਫ ਦੇ ਵਿੱਚ ਕੋਈ ਵੀ, ਮੈਨੂੰ ਨਹੀਂ ਲੱਗਦਾ ਕੋਈ ਇਨਸਾਨ, ਕੋਈ ਕਪਲ ਐਵੇਂ ਦਾ ਹੋਊਗਾ ਜਿਨ੍ਹਾਂ ਦੀ ਲੜਾਈ ਨਹੀਂ ਹੁੰਦੀ ਹੋਣੀ। ਸੋ ਜਦੋਂ ਤੁਸੀਂ ਇੱਕ ਛੱਤ ਦੇ ਹੇਠਾਂ ਰਹਿਣਾ ਸਾਰਾ ਦਿਨ, ਚਾਹੇ ਤੁਹਾਡੇ ਬੱਚੇ ਆ, ਜੋ ਵੀ ਆ, ਛੋਟੀਆਂ ਮੋਟੀਆਂ ਗੱਲਾਂ ਹਰ ਘਰ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ।
ਪਰ ਹੁਣ ਅਸੀਂ ਛੋਟੀਆਂ ਮੋਟੀਆਂ, ਪਰ ਕਦੇ ਕਿਸੇ ਨੇ ਲੜਾਈ ਦਿਖਾਈ ਹੈ? ਨਹੀਂ। ਉਹ ਤੁਹਾਨੂੰ 5-10 ਮਿੰਟ ਦੀ ਵੀਡੀਓ ਦੇ ਵਿੱਚ ਉਹ ਕਲਿੱਪ ਓਨਾ ਕੁ ਦਿਖਾਉਣਗੇ ਜਿੰਨਾ ਕਿ ਦੇਖਣ ਵਾਲੇ ਨੂੰ ਵਧੀਆ ਲੱਗੇ। ਇੱਥੇ ਰੋਣਾ ਧੋਣਾ ਕੌਣ ਦੇਖਣਾ ਚਾਹੁੰਦਾ? ਕੌਣ ਦੇਖਣਾ ਚਾਹੁੰਦਾ ਕਿਸੇ ਨੂੰ ਰੋਂਦਾ? ਹਰ ਕੋਈ ਹੱਸਦਾ ਹੀ ਦੇਖਣਾ ਚਾਹੁੰਦਾ ਵੀ ਅਸੀਂ ਉੱਥੇ ਘੁੰਮਣ ਗਏ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ। ਉਹ ਚੀਜ਼ਾਂ ਨੂੰ ਲੋਕ ਪਸੰਦ ਕਰਦੇ ਆ, ਸੋ ਉਵੇਂ ਦਾ ਹੀ ਕੰਟੈਂਟ ਤੁਹਾਨੂੰ ਪਰੋਸਿਆ ਜਾਂਦਾ, ਸੋ ਉਹ ਅਸੀਂ ਦੇਖਣਾ ਹੁੰਦਾ। ਹੁਣ ਮਾਰਕੀਟ ਦੇ ਵਿੱਚ ਹਰ ਚੀਜ਼ ਮਿਲਦੀ ਆ, ਸੋ ਜ਼ਰੂਰੀ ਤਾਂ ਨਹੀਂ ਹੁੰਦਾ ਕਿ ਜੇ ਮਾੜੀਆਂ ਚੀਜ਼ਾਂ ਨੇ ਤਾਂ ਅਸੀਂ ਮਾੜੀਆਂ ਚੀਜ਼ਾਂ ਦੇਖਾਂਗੇ ਜਾਂ ਸੋਚਾਂਗੇ। ਨਹੀਂ, ਅਗਰ ਤੁਹਾਨੂੰ ਕੋਈ ਚੀਜ਼ ਵਧੀਆ, ਤੁਹਾਨੂੰ ਕੋਈ ਚੈਨਲ ਵਧੀਆ ਵੀ ਲੱਗਦਾ, ਤੁਸੀਂ ਦੇਖੋ, ਬਟ ਉਹਨੂੰ ਇੰਨਾ ਆਪਣੀ ਪਰਸਨਲ ਲਾਈਫ 'ਤੇ ਨਾ ਹਾਵੀ ਕਰ ਲਓ ਕਿ ਤੁਹਾਡੇ ਵਿੱਚ ਕੰਪਲੀਕੇਸ਼ਨਸ ਹੋਣੀਆਂ ਸ਼ੁਰੂ ਹੋ ਜਾਣ। ਜਿੱਥੇ ਤੁਸੀਂ ਰਹਿ ਰਹੇ ਹੋ, ਜਿਹੜਾ ਤੁਹਾਡਾ ਲਾਈਫ ਪਾਰਟਨਰ ਆ, ਉਹਦੀ ਇੱਕ ਅਲੱਗ ਸੋਚ ਆ, ਉਹਦੀ ਸੋਚ ਅਲੱਗ ਆ, ਉਹਦਾ ਰਹਿਣ ਦਾ ਤਰੀਕਾ ਅਲੱਗ ਆ, ਤੁਹਾਡੇ ਘਰ ਦਾ ਮਾਹੌਲ ਅਲੱਗ ਆ। ਪਰ ਅਸੀਂ ਜੇ ਦੂਜਿਆਂ ਲੋਕਾਂ ਨੂੰ ਦੇਖ ਕੇ ਉਹ ਚੀਜ਼ ਆਪਣੇ ਘਰ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਮੈਂ 100% ਇਸ ਚੀਜ਼ ਦੀ ਗਰੰਟੀ ਲੈ ਸਕਦੀ ਹਾਂ ਕਿ ਜਿਹੜੀ ਹੈਗੀਆਂ ਨੇ ਲੜਾਈਆਂ ਹੋਣੀਆਂ ਲਾਜ਼ਮੀ ਨੇ, ਅੱਜ ਨਹੀਂ ਹੋਣਗੀਆਂ ਤਾਂ ਕੱਲ੍ਹ ਨੂੰ ਹੋ ਜਾਣਗੀਆਂ। ਕਿਉਂਕਿ ਜਿਹੜਾ ਬੰਦਾ, ਤੁਸੀਂ ਆਪ ਦੇਖੋ, ਜਿਹੜਾ ਇਨਸਾਨ ਆ 30 ਸਾਲ ਦਾ, 20 ਸਾਲ ਦਾ, ਇੱਕ ਇੱਕ ਮਾਹੌਲ ਦੇ ਵਿੱਚ ਪਲਿਆ ਵੱਡਾ ਹੋਇਆ, ਤਾਂ ਅਸੀਂ ਉਹਨੂੰ ਇੱਕਦਮ ਕਿਵੇਂ ਬਦਲ ਸਕਦੇ ਹਾਂ? ਸੋ ਆਪਾਂ ਨੂੰ ਹਰ ਚੀਜ਼ ਨੂੰ ਇੱਕ ਟਾਈਮ ਦੇਣਾ ਚਾਹੀਦਾ। ਹਾਂ, ਅਗਰ ਚੰਗੀਆਂ ਚੀਜ਼ਾਂ ਤੁਸੀਂ ਸਿੱਖ ਰਹੇ ਹੋ, ਕੁਛ ਮੈਸੇਜ ਚੰਗੇ ਵੀ ਹੁੰਦੇ ਆ, ਅਗਰ ਉਹ ਛੋਟਾ ਜਿਹਾ ਕੰਮ ਕਰਨ ਨਾਲ ਤੁਹਾਡੀ ਫੈਮਿਲੀ, ਤੁਹਾਡੇ ਬੱਚੇ, ਤੁਹਾਡੀ ਵਾਈਫ, ਤੁਹਾਡਾ ਹਸਬੈਂਡ ਖੁਸ਼ ਹੋ ਰਿਹਾ, ਤਾਂ ਸਾਨੂੰ ਚੇਂਜ ਕਰਨਾ ਵੀ ਚਾਹੀਦਾ ਆਪਣੀ ਲਾਈਫ 'ਚ। ਇਹ ਨਹੀਂ ਗਾ ਕਿ ਅਸੀਂ ਕਹਿ ਦਾਂਗੇ ਕਿ ਮੈਂ ਇਹ ਕੰਮ ਨਹੀਂ ਕਦੇ ਕੀਤਾ ਜਾਂ ਮੈਂ ਇੱਦਾਂ ਨਹੀਂ ਕੀਤਾ ਤਾਂ ਮੈਨੂੰ ਪਤਾ ਨਹੀਂ ਕੀ ਹੋ ਜਾਊਗਾ। ਸੋ ਹੌਲੀ ਹੌਲੀ ਬਦਲਣਾ ਚਾਹੀਦਾ, ਪਰ ਟਾਈਮ ਹੁੰਦਾ, ਹਰ ਚੀਜ਼ ਨੂੰ ਟਾਈਮ ਦਿਆ ਕਰੋ। ਜੇ ਅਸੀਂ ਇੱਕਦਮ ਹੀ ਕਹਾਂਗੇ ਕਿ ਅੱਜ ਹੀ ਸਾਰਾ ਕੁਛ ਮੇਰੇ ਅਕੋਰਡਿੰਗ ਹੋ ਜੇ, ਤਾਂ ਉੱਥੇ ਕਈ ਵਾਰ ਚੀਜ਼ਾਂ ਕੰਪਲੀਕੇਟ ਹੋਣ ਲੱਗ ਜਾਂਦੀਆਂ ਨੇ। ਰਿਸ਼ਤਿਆਂ ਦੇ ਵਿੱਚ ਫਿਰ ਜਿਹੜੀ ਖਰਾਬੀ ਆ ਉਹ ਵੱਧਦੀ ਵੱਧਦੀ ਵੱਧ ਜਾਂਦੀ ਹੈ ਅਤੇ ਉਹਨੂੰ ਓਵਰਕਮ ਕਰਨਾ, ਉਹਨੂੰ ਘੱਟ ਕਰਨਾ ਕਈ ਵਾਰ ਸਾਡੇ ਲਈ ਔਖਾ ਹੋ ਜਾਂਦਾ। ਤੀਜਾ ਹੈਗਾ ਆ ਗੋਲਸ, ਜਿਵੇਂ ਕਿ ਤੁਹਾਡੇ ਫਿਊਚਰ ਪਲਾਨ ਹੋ ਸਕਦੇ ਆ, ਹੈ ਨਾ, ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਸਾਡੀ ਕੀ ਆਦਤ ਹੁੰਦੀ ਹੈ ਨਾ ਕਿ ਅਸੀਂ ਹਜੇ ਸਾਡੇ ਦਿਮਾਗ 'ਚ ਕੋਈ ਚੀਜ਼ ਚੱਲ ਹੀ ਰਹੀ ਆ, ਅਸੀਂ ਨਾਲ ਦੀ ਨਾਲ ਹੀ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦੇ ਹਾਂ ਕਿ ਅਸੀਂ ਦੱਸ ਦਈਏ, ਹੈ ਨਾ, ਜੋ ਕਿ ਮੈਨੂੰ ਲੱਗਦਾ ਲੋੜ ਨਹੀਂ ਹੁੰਦੀ ਦੱਸਣ ਦੀ। ਪਹਿਲਾਂ ਤੁਹਾਡਾ ਫੋਕਸ ਤੁਹਾਡੇ ਕੰਮ 'ਤੇ ਹੋਣਾ ਚਾਹੀਦਾ, ਤੁਸੀਂ ਕੀ ਕਰ ਰਹੇ ਹੋ। ਜਦੋਂ ਤੁਸੀਂ ਉਸ ਕੰਮ ਦੇ ਵਿੱਚ ਸਕਸੈਸਫੁਲ ਹੋ ਗਏ, ਰਿਜ਼ਲਟ ਨੇ ਬੋਲਣਾ, ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਪੈਣੀ। ਫਿਰ ਤੁਹਾਡੇ ਤੋਂ ਆ ਕੇ ਇਹ ਪੁੱਛਿਆ ਜਾਵੇ ਕਿ ਤੁਸੀਂ ਇਹ ਕੰਮ ਕਿਵੇਂ ਕੀਤਾ, ਸਾਨੂੰ ਦੱਸੋ, ਅਤੇ ਫਿਰ ਤੁਸੀਂ ਪੂਰੇ ਮਾਣ ਨਾਲ ਉਹ ਚੀਜ਼ ਦੱਸੋ ਕਿ ਐਵੇਂ ਕੀਤੀ ਆ। ਕਿਉਂਕਿ ਕੁਛ ਚੀਜ਼ਾਂ ਹੁੰਦੀਆਂ ਨੇ, ਸਾਨੂੰ ਕਦੇ ਵੀ ਓਵਰ ਕੋਨਫੀਡੈਂਟ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਹਰ ਵਾਰੀ ਲਾਈਫ ਦੇ ਵਿੱਚ ਸਕਸੈਸਫੁਲ ਹੋਊਂਗਾ ਹੀ ਹੋਊਂਗਾ, ਜਾਂ ਮੈਂ ਜਿਹੜੇ ਕੰਮ ਨੂੰ ਵੀ ਹੱਥ ਪਾਇਆ ਉਹ ਕੰਮ 'ਚ ਮੈਨੂੰ 100% ਸਕਸੈਸ ਮਿਲਣੀ ਆ। ਇਹ ਲਾਈਫ ਆ, ਇਹਦੇ ਵਿੱਚ ਵਾਧੇ ਘਾਟੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ। ਸੋ ਅਗਰ ਕੋਈ ਕੰਮ ਕਰਦੇ ਆ, ਹਰ ਬੰਦਾ ਉਹ 'ਚ ਸਕਸੈਸਫੁਲ ਨਹੀਂ ਹੁੰਦਾ, ਹਰ ਬੰਦਾ ਪਰਫੈਕਟ ਨਹੀਂ ਹੋ ਪਾਉਂਦਾ। ਕੁਛ ਚੀਜ਼ਾਂ ਲੱਕ ਵੀ ਤੁਹਾਡਾ ਬਹੁਤ ਮੈਟਰ ਕਰਦਾ।
ਸੋ ਹੁਣ ਤੁਸੀਂ ਕੋਈ ਕੰਮ ਸੋਚਿਆ, ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਹਾਂ, ਮੈਂ 100% ਇਹ ਚੀਜ਼ ਮੈਂ ਸੋਚੀ ਆ, ਮੈਂ ਕਰੂੰਗਾ ਜਾਂ ਹੋਊਗੀ। ਕਿਸਮਤ ਵੀ ਤੁਹਾਡਾ ਸਾਥ ਦਿੰਦੀ ਹੈ, ਕਈਆਂ ਦੀ ਇੰਨੀ ਛੇਤੀ ਕਿਸਮਤ ਸਾਥ ਨਹੀਂ ਦਿੰਦੀ। ਸੋ ਉੱਥੇ ਤੁਹਾਡੇ ਰਿਜ਼ਲਟ ਅਗਰ ਕਿਸੇ ਕਾਰਨ ਨਹੀਂ ਵੀ ਵਧੀਆ ਰਹਿੰਦੇ, ਤਾਂ ਫਿਰ ਤੁਹਾਨੂੰ ਉਹ ਚੀਜ਼ ਖਟਕਦੀ ਆ, ਤੁਹਾਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੁੰਦੀ ਆ, ਤੁਹਾਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਟੈਨਸ਼ਨ ਲੈ ਜਾਂਦੇ ਹੋ ਤੁਸੀਂ ਫਿਰ ਕਿ ਸਾਰਿਆਂ ਨੂੰ ਪਤਾ ਲੱਗ ਗਿਆ, ਹੁਣ ਕੀ ਸੋਚਣਗੇ। ਪਰ ਅਸੀਂ ਉੱਥੇ ਇਹ ਕਿਉਂ ਨਹੀਂ ਸੋਚਦੇ ਕਿ ਇਹ ਸਾਰਿਆਂ ਨੂੰ ਦੱਸਿਆ ਕਿਹਨੇ ਆ? ਆਪਣੇ ਆਪ ਤਾਂ ਨਹੀਂ ਪਤਾ ਲੱਗ ਗਿਆ। ਅਸੀਂ ਉਸ ਚੀਜ਼ ਦਾ ਕਲੂ ਦਿੱਤਾ, ਅਸੀਂ ਲੋਕਾਂ ਨੂੰ ਦੱਸਿਆ, ਤਾਂ ਹੀ ਤਾਂ ਪਤਾ ਲੱਗਿਆ। ਅਤੇ ਜੇ ਅਸੀਂ ਨਾ ਹੀ ਦੱਸਦੇ, ਫਿਰ ਵਧੀਆ ਰਹਿਣਾ ਸੀ। ਫਿਰ ਤੁਹਾਡੇ ਜਿਹੜੇ ਹੈਗੇ ਆ, ਤੁਸੀਂ ਉਸ ਚੀਜ਼ 'ਤੇ ਦੁਬਾਰਾ ਤੋਂ ਮਿਹਨਤ ਕਰਦੇ। ਪਰ ਤੁਸੀਂ ਅਗਰ ਦੱਸ ਚੁੱਕੇ ਹੋ, ਤੁਹਾਡਾ ਰਿਜ਼ਲਟ ਇਨ ਕੇਸ ਨਹੀਂ ਵਧੀਆ ਆਇਆ, ਤਾਂ ਤੁਹਾਨੂੰ ਉਹਨਾਂ ਨੇ ਜਿੰਨਾ ਕੁ ਵੀ ਤੁਹਾਡਾ ਕੌਨਫੀਡੈਂਸ ਆ, ਹੋਰ ਵੀ ਲੋਅ ਕਰ ਦੇਣਾ। ਦੂਜੀ ਵਾਰੀ ਤੁਹਾਨੂੰ ਕਦੇ ਵੀ ਕੋਈ ਇਨਸਾਨ ਉਸ ਕੰਮ ਨੂੰ ਨਹੀਂ ਕਰਨ ਦਊਗਾ। ਓਬਵੀਅਸਲੀ ਉਹਨਾਂ ਨੇ ਕਹਿਣਾ ਕਿ ਪਹਿਲਾਂ ਨਹੀਂ ਸਕਸੈਸਫੁਲ ਹੋਏ, ਪਹਿਲਾਂ ਨਹੀਂ ਕੁਛ ਹੋ ਪਾਇਆ, ਤਾਂ ਹੁਣ ਵੀ ਨਹੀਂ ਹੋਣਾ। ਸੋ ਇਹ ਬਹੁਤ ਜ਼ਰੂਰੀ ਹੁੰਦੀਆਂ ਨੇ ਇਹ ਚੀਜ਼ਾਂ ਨੂੰ ਜਿੰਨਾ ਆਪਾਂ ਪ੍ਰਾਈਵੇਟਲੀ ਰੱਖਾਂਗੇ ਆਪਣੀ ਲਾਈਫ ਦੇ ਵਿੱਚ, ਵਧੀਆ ਰਵਾਂਗੇ, ਸੌਖੇ ਰਵਾਂਗੇ। ਇਹ ਤਿੰਨ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਜ਼ਰੂਰ ਕਰਿਓ ਅਤੇ ਫਿਰ ਉਸ ਤੋਂ ਬਾਅਦ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਹੈਲਪ ਹੋਈ ਹੈ ਜਾਂ ਨਹੀਂ ਹੋਈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੇ ਤੁਹਾਨੂੰ ਪਸੰਦ ਲੱਗੀ, ਜੇ ਵਧੀਆ ਲੱਗੀ ਤਾਂ। ਅਤੇ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਜਲਦੀ ਹੀ।